ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਵਾੜੇ ਦਰਾਕੇ ਹੋਲੀ ਨੂੰ ਛੱਡ ਕੇ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਜਿਸ ਵਿੱਚ ਬੀਬੀਆਂ, ਭੈਣਾਂ, ਬੰਦੇ, ਬਜ਼ੁਰਗ, ਬੱਚੇ ਸਾਰੇ ਹਿੱਸਾ ਲੈਂਦੇ ਨੇ। ਵੱਖੋ ਵੱਖਰੀਆਂ ਗੇਮਾਂ ਖੇਡੀਆਂ ਜਾਂਦੀਆਂ ਨੇ। ਖਾਸ ਕਰਕੇ ਵਿਰਸਾ ਨੂੰ ਲੈ ਕੇ ਸੱਭਿਆਚਾਰਕ ਗੇਮਾਂ ਖੇਡੀਆਂ ਜਾਂਦੀਆਂ, ਜਿਸ ਵਿੱਚ ਚਾਟੀ ਦੌੜ, ਬੋਰੀ ਦੌੜ, ਤਿੰਨ ਟੰਗੀ ਦੌੜ ਆਦਿ ਗੇਮਾਂ, ਰੱਸਾ ਕੱਸੀ, ਗੋਲਾ ਸੁੱਟਣ ਦੀਆਂ ਗੇਮਾਂ ਹੁੰਦੀਆਂ, ਜਿਸ ਵਿੱਚ ਬੱਚੇ, ਬਜ਼ੁਰਗ, ਬੀਬੀਆਂ, ਭੈਣਾਂ ਸਭ ਹਿੱਸਾ ਲੈਂਦੀਆਂ। ਮਿਊਜ਼ੀਕਲ ਚੇਅਰ ਵੀ ਕਰਾਈ ਜਾਂਦੀ ਹੈ ਜੀ, ਅੱਡੋ ਅੱਡ ਉਮਰ ਦੇ ਵਰਗ ਦੇ ਹਿਸਾਬ ਨਾਲ ਜੀ। ਬਾਈ ਜੀ, ਤੁਸੀਂ ਵੀ ਸਾਰੇ ਆਪਦੇ ਪਿੰਡ ਇੱਦਾਂ ਦੀ ਕੋਸ਼ਿਸ਼ ਕਰਿਆ ਕਰੋ ਕਿ ਹੋਲੀ ਤੋਂ ਬਚ ਕੇ ਹੋਲਾ ਮਹੱਲਾ ਮਨਾਇਆ ਕਰੋ, ਜਿਸ ਵਿੱਚ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ ਜਾਵੇ। ਬਾਈ ਜੀ, ਤੁਸੀਂ ਦੇਖ ਹੀ ਸਕਦੇ ਆ ਜਿਸ ਤਰ੍ਹਾਂ ਨੌਜਵਾਨ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਗੇਮ ਵਿੱਚ। ਵਧੀਆ ਰਲ ਮਿਲ ਕੇ ਗੇਮ ਪ੍ਰੋਗਰਾਮ ਕੀਤਾ ਸਭ ਹੋਲੇ ਮਹੱਲੇ ਦਾ ਜੀ, ਬਿਨਾਂ ਕਿਸੇ ਲੜਾਈ ਝਗੜੇ ਨੁਕਸਾਨ ਤੋਂ ਜੀ। ਰਲ ਮਿਲ ਕੇ ਰਿਹਾ ਕਰੋ, ਇਹਦੇ ਨਾਲ ਪਿੰਡ ਦਾ ਇਕੱਠ ਵੀ ਵੱਧਦਾ, ਏਕਤਾ ਇਤਫਾਕ ਵੱਧਦੀ ਹੈ ਪਿੰਡ ਵਿੱਚ। ਦੇਖੋ ਜੀ, ਇਹ ਖੇਡਾਂ ਸਾਡੀਆਂ ਵਿਰਾਸਤੀ ਖੇਡਾਂ, ਦੇਖੋ ਕਿੰਨਾ ਸੋਹਣਾ ਲੱਗਦਾ ਇਸ ਤਰ੍ਹਾਂ ਦੀਆਂ ਖੇਡਾਂ ਵਿੱਚ ਜਦੋਂ ਨੌਜਵਾਨ ਭਾਗ ਲੈਂਦੇ ਆ ਜੀ। ਗੇਮਾਂ ਚੱਲਦੀਆਂ, ਕੋਈ ਜਿੱਤਦਾ, ਕੋਈ ਹਾਰਦਾ। ਜਿੱਤਣਾ ਹਾਰਨਾ ਜ਼ਰੂਰੀ ਨਹੀਂ, ਭਾਗ ਲੈਣਾ ਜ਼ਰੂਰੀ ਹੈ ਜੀ ਵਿੱਚ। ਇਸ ਤਰ੍ਹਾਂ ਨੌਜਵਾਨਾਂ ਨੂੰ ਉਤਸ਼ਾਹ ਵੱਧਦਾ, ਅਗਾਂਹ ਜਾ ਕੇ ਵੀ ਨੌਜਵਾਨ ਵੱਡਾ ਕਦਮ ਚੁੱਕਦੇ ਆ ਚੀਜ਼ ਨੂੰ ਦੇਖ ਕੇ ਜੀ। ਆਹ ਦੇਖੋ, ਬੀਬੀਆਂ ਨੇ ਵੀ ਸਾਡੀਆਂ ਨੇ, ਭੈਣਾਂ ਨੇ ਮਿਊਜ਼ੀਕਲ ਚੇਅਰ 'ਚ ਹਿੱਸਾ ਲਿਆ ਜੀ, ਵਧੀਆ ਮੁਕਾਬਲੇ ਕੀਤੇ ਆ ਜੀ, ਵਧੀਆ ਖੇਡ ਦਾ ਪ੍ਰਦਰਸ਼ਨ ਹੋਇਆ ਜੀ। ਨਾਲੇ ਦੇਖੋ, ਜਦੋਂ ਆਪਾਂ ਆਉਂਦੇ ਜਾਂਦੇ ਹਾਂ ਜੀ, ਫਿਰ ਮਿਲਵਰਤਨ ਵੱਧਦਾ ਜੀ, ਮੋਹ ਪਿਆਰ ਵੱਧਦਾ ਅਤੇ ਨਾਲੇ ਸੰਗ ਖੁੱਲ੍ਹਦੀ ਹੈ ਜੀ। ਸੰਗਤੋ, ਸਾਡੇ ਨੌਜਵਾਨ ਰੱਸਾ ਕੱਸੀ ਦੀ ਤਿਆਰੀ ਕਰ ਰਹੇ ਆ, ਜਿਸ ਵਿੱਚ ਇੱਕ ਪਾਸੇ ਪਿੰਡ ਵਾੜਾ ਦਰਾਕੇ ਦੀ ਟੀਮ ਤੇ ਦੂਜੇ ਪਾਸੇ ਨਾਨਕਸਰ ਦੀ ਟੀਮ ਆ ਜੀ। ਵਾੜਾ ਦਰਾਕਾ ਦੋਵੇਂ ਪਾਸੇ ਦੋਵੇਂ ਮੈਚਾਂ 'ਚ ਜੇਤੂ ਰਿਹਾ ਜੀ। ਰੱਸਾ ਕੱਸੀ ਦੀ ਟੀਮ, ਬਹੁਤ ਸੋਹਣਾ ਮੈਚ ਲੱਗਿਆ ਜੀ। ਨੌਜਵਾਨਾਂ ਨੇ ਬਹੁਤ ਜ਼ੋਰ ਲਾਇਆ ਜੀ। ਬਹੁਤ ਸੋਹਣਾ ਲੱਗਦਾ ਇੱਦਾਂ ਦੀਆਂ ਗੇਮਾਂ ਦੇਖ ਕੇ ਜੀ, ਆਪ ਨੂੰ ਵੀ ਖੇਡਣ ਦਾ ਜੀਅ ਕਰਦਾ।